ਸਾਹਿਬ ਕਬੀਰ ਭਗਤ ਜੀ ਸਤਿਗੁਰੂ ਨਾਨਕ ਦੇਵ ਜੀ ਨੂੰ 106 ਸਾਲ ਦੀ ਉਮਰ ਦੇ ਹੋ ਕੇ ਪੰਜ ਕੋਸੀ ਤੋਂ ਆਉਂਦੇ ਹੋਏ ਕਾਸ਼ੀ ਤੋਂ ਬਾਹਰ ਜਦੋਂ ਭਗਤ ਸਤਿਗੁਰਾਂ ਨੂੰ ਵਿਦਿਆ ਕਰਨ ਵਾਸਤੇ ਗਏ ਹੈ, ਭਾਈ ਲਹਿਣਾ ਸਿੰਘ ਜੀ ਕਬੀਰ ਪੰਥੀਏ ਨੇ ਇਹ ਤਾਰੀਖ ਵਿੱਚ ਲਿਖਿਆ ਹੈ ਕਿ ਉੱਥੇ ਸਤਿਗੁਰੂ ਸਾਹਿਬ ਜੀ ਨੂੰ ਪੰਜ ਕੋਸੀ ਤੋਂ ਆਉਂਦੇ ਹੋਏ ਸਾਹਿਬ ਕਬੀਰ ਦੀ ਏਡੀ ਲੰਮੀ ਉਮਰ ਸੀ, 106 ਸਾਲ ਦੀ ਉਮਰ ਸੀ ਜਦੋਂ ਗੁਰੂ ਸਾਹਿਬ ਜੀ ਨੂੰ ਮਿਲੇ ਸਨ। ਸਤਿਗੁਰਾਂ ਦੇ ਨਾਲ ਮਿਲ ਕਰਕੇ ਅੱਗੇ ਸਰਗੁਣ ਦੇ ਉਪਾਸਕ ਸਨ। ਸਤਿਗੁਰਾਂ ਨਾਲ ਮਿਲ ਕੇ ਨਿਰਗੁਣ ਤੇ ਸਰਗੁਣ ਦੀ ਏਕਤਾ ਪ੍ਰਾਪਤ ਕੀਤੀ ਹੈ ਕਬੀਰ ਸਾਹਿਬ ਜੀ ਨੇ, ਕਿਉਂਕਿ ਰਾਮਾਨੰਦ ਜੀ ਵੀ ਸਰਗੁਣ ਦੇ ਉਪਾਸਕ ਸਨ। ਉਹਨਾਂ ਦੀ ਸੰਗਤ ਕਰਕੇ ਸਾਰਿਆਂ ਭਗਤਾਂ ਨੇ ਸਰਗੁਣ ਦੀ ਉਪਾਸਨਾ ਵੀ ਪ੍ਰਗਟ ਕੀਤੀ ਸੀ। ਸਤਿਗੁਰੂ ਨਾਨਕ ਦੇਵ ਨਾਲ ਮਿਲ ਕੇ ਨਿਰਗੁਣ ਸਰਗੁਣ ਆਪੇ ਸੋਈ ਦੀ ਸਮਝ ਉਹਨਾਂ ਸਾਰਿਆਂ ਭਗਤਾਂ ਨੇ ਪ੍ਰਾਪਤ ਕੀਤੀ ਸੀ। ਉਸ ਵਕਤ ਕਬੀਰ ਸਾਹਿਬ ਦੇ ਜਿਹੜੇ ਸ਼ਲੋਕ ਉਚਾਰੇ ਸਨ, ਉਹਨਾਂ ਸ਼ਲੋਕਾਂ ਵਿੱਚੋਂ ਸਿੱਖਾਂ ਨੇ ਤੀਜੇ ਪਾਤਸ਼ਾਹ ਦੇ ਪਾਸ ਪ੍ਰਸ਼ਨ ਕੀਤਾ ਕਿ ਮਹਾਰਾਜ ਸਾਹਿਬ ਕਬੀਰ ਜੀ ਦਾ ਜਿਹੜਾ ਸ਼ਲੋਕ ਉਚਾਰਨ ਕੀਤਾ ਹੋਇਆ ਹੈ, ਇਹਦਾ ਅਸੀਂ ਅਰਥ ਨਹੀਂ ਸਮਝ ਸਕੇ, ਕਿਰਪਾ ਕਰਕੇ ਉਹ ਸ਼ਲੋਕ ਆਪਦੇ ਪਹਿਲਾਂ ਸਰਬ ਚਰਨਾਂ 'ਚ ਭੇਟ ਕਰਦੇ ਹਾਂ ਤੇ ਫਿਰ ਆਪ ਦਾ ਉੱਤਰ ਮੰਗਦੇ ਹਾਂ। ਸੁਣ ਕੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ,
ਸ਼ਲੋਕ। ਕਬੀਰਾ ਮਰਤਾ ਮਰਤਾ ਜਗ ਮੁਆ,
ਇਹ ਮਹਾਰਾਜ ਸਾਹਿਬ ਕਬੀਰ ਜੀ ਨੇ ਜਿਹੜਾ ਬਚਨ ਕੀਤਾ ਹੈ ਕਿ ਮਰਦਾ ਮਰਦਾ ਜਗਤ ਮਾਰੀ ਗਿਆ,
ਮਰ ਭੇ ਨਾ ਜਾਣੈ ਕੋਈ।
ਪਰ ਮਰਨ ਕੀ ਬਹੁੜੋ ਕੋਈ ਵੀ ਜਾਣਿਆ ਨਹੀਂ ਕਿਸੇ ਨੇ।
ਐਸੀ ਮਰਨੀ ਜੋ ਮਰੈ,
ਇਹੀ ਜੀ ਮਰਨੀ ਜਿਹੜਾ ਮਰੇ
ਬਹੁਰ ਨਾ ਮਰਨਾ ਹੋਏ।
ਉਹਨਾਂ ਦਾ ਫੇਰ ਮਰਨਾ ਨਹੀਂ ਹੋਵੇਗਾ। ਇਹ ਅਸੀਂ ਅਰਥ ਨਹੀਂ ਸਮਝੇ ਵੀ ਕਬੀਰ ਜੀ ਕਹਿੰਦੇ ਮਰਦਾ ਮਰਦਾ ਸਾਰਾ ਸੰਸਾਰ ਹੀ ਮਰ ਗਿਆ, ਕੋਈ ਜਵਾਨੀ 'ਚ ਮਰ ਗਿਆ, ਕੋਈ ਬੁਢੇਪੇ 'ਚ ਮਰ ਗਿਆ, ਕੋਈ ਬਾਲਕ ਅਵਸਥਾ 'ਚ ਮਰ ਗਿਆ। ਕਬੀਰਾ ਕਬੀਰਾ ਉਹਨਾਂ ਪਾਠ ਕਬੀਰਾ ਕਬੀਰਾ ਮਰਤਾ ਮਰਤਾ ਜਗਤ ਸਾਹਿਬ ਕਬੀਰ ਜੀ ਕਹਿੰਦੇ ਨੇ ਮਰਤਾ ਮੌਤ ਦਾ, ਮਰਤਾ ਮਾਰਿਆ ਹੋਇਆ, ਸਾਰਾ ਜਗਤ ਮੁਆ ਮਰ ਗਿਆ ਹੈ।
ਮਰ ਭੇ ਨਾ ਜਾਣੈ ਕੋਈ।
ਤੇ ਜੀਵਤ ਭਾਵ ਤੋਂ ਮਰਨਾ ਪੇ ਬਹੁੜੋ ਨਹੀਂ ਕਿਸੇ ਨੇ ਜਾਣਨਾ ਕੀਤਾ ਹੈ।
ਐਸੀ ਮਰਨੀ ਜੋ ਮਰੈ,
ਐਸੀ ਕੈਸੀ ਮਰਨੀ, ਐਸੀ ਜੀਵਤ ਭਾਵ ਤੋਂ ਮਰਨੀ, ਜੀਵ ਪੁਣੇ ਵੱਲੋਂ ਮਰ ਜਾਣਾ, ਅਹੀ ਜੀ ਮਰਨੀ ਜੇ ਕੋਈ ਮਰ ਜਾਵੇ, ਜੀਵਤ ਭਾਵ ਤੋਂ ਮਰ ਜਾਵੇ ਜਿਹੜਾ, ਉਹਦਾ ਫੇਰ ਮਰਨਾ ਨਹੀਂ ਹੁੰਦਾ, ਉਹ ਮੁਕਤ ਹੋ ਜਾਂਦਾ ਹੈ ਪੁਰਖ।
ਬਹੁਰ ਨਾ ਮਰਨਾ ਹੋਏ। ਮਹੱਲਾ ਤੀਜਾ। ਕਿਆ ਜਾਣਾ ਕਿਵ ਮਰਹਿਗੇ।
ਸਿੱਖਾਂ ਨੂੰ ਪ੍ਰਸ਼ਨ ਤੀਜੇ ਪਾਤਸ਼ਾਹ ਦੇ ਪਾਸ ਜਿਹੜਾ ਕੀਤਾ ਹੈ, ਉਹਨੂੰ ਵੀ ਮਹਾਰਾਜ ਬਾਣੀ 'ਚ ਹੀ ਗੁੰਥਨ ਕਰਕੇ ਸਿੱਖਾਂ ਦੇ ਪ੍ਰਸ਼ਨ ਨੂੰ, ਜਿਵੇਂ ਸਿੱਧਾਂ ਦੇ ਪ੍ਰਸ਼ਨ ਵੀ ਸਿੱਧ ਗੋਸ਼ਟ 'ਚ ਆਪ ਹੀ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੇ ਹੈ, ਇਹ ਸਿੱਖਾਂ ਦੇ ਪ੍ਰਸ਼ਨ ਨੂੰ ਆਪ ਹੀ ਗੁੰਥਨ ਕਰਕੇ ਫਿਰ ਉੱਤਰ ਦੇਣਗੇ, ਉਚਾਰਦੇ ਹਨ।
ਮਹੱਲਾ ਤੀਜਾ। ਕਿਆ ਜਾਣਾ ਕਿਵ ਮਰਹਿਗੇ,
ਇਹ ਜਗਿਆਸੂ ਮੁਖ ਦੁਆਰਾ, ਹੇ ਸਤਿਗੁਰੂ, ਅਸੀਂ ਇਹ ਕਿਸ ਪ੍ਰਕਾਰ ਜਾਣਨਾ ਕਰੀਏ, ਕੀ ਜਾਣੀਏ ਤੇ ਕਿਸ ਪ੍ਰਕਾਰ ਮਰੇਂਗੇ,
ਕੈਸਾ ਮਰਨਾ ਹੋਏ।
ਉਹ ਮਰਨਾ ਕਿਸ ਪ੍ਰਕਾਰ ਦਾ ਹੋਵੇਗਾ, ਇਹ ਸਾਨੂੰ ਸਮਝ ਨਹੀਂ ਪਈ। ਐਸੀ ਮਰਨੀ ਜੋ ਕਿਹਾ ਕਬੀਰ ਸਾਹਿਬ ਮਰੇ, ਉਹ ਕਿਸ ਪ੍ਰਕਾਰ ਜਾਣੀਏ ਅਸੀਂ, ਕਿਸ ਪ੍ਰਕਾਰ ਉਹ ਮਰਨਗੇ ਤੇ ਕਿਹਾ ਜਿਹਾ ਮਰਨਾ ਹੋਵੇਗਾ ਉਹਨਾਂ ਦਾ।
ਜੇਕਰ ਸਾਹਿਬ ਮਨਹੁ ਨਾ ਵੀਸਰੈ,
ਹਜ਼ੂਰ ਉੱਤਰ ਦਿੰਦੇ ਨੇ, ਹੇ ਗੁਰਸਿੱਖੋ, ਜੇਕਰ ਕੇ ਸਾਹਿਬ ਵਾਹਿਗੁਰੂ ਜੋ ਮਾਲਕ ਹੈ ਉਹ ਮਨ ਚੋਂ ਨਾ ਜੀਆਂ ਦੇ ਵਿਸਰੇ ਭੁੱਲੇ,
ਤਾਂ ਸਹਿਲਾ ਮਰਨਾ ਹੋਏ।
ਤਾਂ ਭਾਈ ਸਹਿਲਾ ਸਫਲਾ ਮਰਨਾ ਹੁੰਦਾ ਉਹਨਾਂ ਦਾ, ਸਹਿਤ ਲਾਹੇ ਦੇ ਮਰਨਾ ਹੁੰਦਾ ਹੈ, ਪਹਿਲਾ ਸੁਖਾਲਾ ਹੀ ਉਹਨਾਂ ਦਾ ਮਰਨਾ ਹੁੰਦਾ ਹੈ।
ਮਰਨੈ ਤੇ ਜਗਤ ਡਰੈ,
ਸਾਰਾ ਸੰਸਾਰ ਭਾਈ ਮਰਨ ਤੋਂ ਡਰ ਰਿਹਾ ਹੈ। ਜੀਵ ਜਿੰਨੇ ਜੈ ਉਤਪਤ ਹੋਏ ਗਤ ਨਾਸ ਹੋਣ ਵਾਲੇ,
ਜੀਵਿਆ ਲੋੜੈ ਸਭ ਕੋਇ।
ਸਭ ਕੋਈ ਜਿਉਣਾ ਲੋੜਦਾ ਹੈ ਕਿ ਮੈਂ ਜਿਉਂਦਾ ਰਹਾਂ, ਸਾਹ ਵਗਦੇ ਰਹਿਣ ਸਰੀਰ ਵਿੱਚ।
ਗੁਰ ਪ੍ਰਸਾਦੀ ਜੀਵਤ ਮਰੈ,
ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਜੀਵਤ ਭਾਵ ਤੋਂ ਜਿਹੜਾ ਮਰ ਜਾਵੇ ਨਾ, ਜੀਵ ਕਹਿੰਦੇ ਆ ਮੈਂ ਕਿਸੇ ਦੀ ਗੱਲ ਸਹਾਰ ਲਾਂ, ਜਿਉਂਦਾ ਹੀ ਮਰ ਜਾਵਾਂ। ਕੋਈ ਕਹੇ ਕਿ ਤੂੰ ਭਾਈ ਜਾਣ ਦੇ, ਸ਼ਾਂਤੀ ਕਰ, ਕੀ ਹੋ ਗਿਆ ਤੈਨੂੰ ਜੇ ਕਹਿ ਤਾ ਤਾਂ ਨਹੀਂ, ਕਹਿੰਦੇ ਮੈਂ ਜਿਉਂਦਾ ਹੀ ਜ਼ਮੀਰ ਆਪਦੀ ਮਾਰ ਲਵਾਂ। ਇਉਂ ਗੁਰਾਂ ਦੀ ਕਿਰਪਾ ਕਰਕੇ ਜੀਵਤ ਭਾਵ ਵੱਲੋਂ ਜਿਹੜਾ ਮਰ ਜਾਵੇ,
ਹੁਕਮੈ ਬੂਝੈ ਸੋਇ।
ਸੋ ਪਰਮੇਸ਼ਰ ਦੇ ਹੁਕਮ ਨੂੰ ਸਮਝ ਲੈਂਦਾ ਹੈ।
ਨਾਨਕ ਐਸੀ ਮਰਨੀ ਜੋ ਮਰੈ,
ਹੁਕਮ ਨੂੰ ਬੁੱਝ ਕੇ ਜੀਵਤ ਭਾਵ ਤੋਂ ਜਿਹੜਾ ਮਰੇਗਾ ਨਾ, ਇਹਦਾ ਨਾਮ ਮਰਨਾ ਹੈ। ਨਾਨਕ ਗੁਰੂ ਅਮਰਦਾਸ ਜੀ ਕਹਿੰਦੇ ਨੇ, ਇਹੀ ਜੀ ਮਰਨੀ ਜੇ ਕਰਕੇ ਮਰੇ
ਤਾਂ ਸਦ ਜੀਵਨ ਹੋਏ।
ਤਾਂ ਸਦਾ ਜੀਵਨ ਚੇਤਨ ਸਰੂਪ ਹੋ ਜਾਂਦਾ ਹੈ, ਸਦਾ ਦਾ ਜੀਵਨ ਉਹਨੂੰ ਪ੍ਰਾਪਤ ਹੋ ਜਾਂਦਾ ਹੈ।
ਪੌੜੀ। ਜਾਂ ਆਪ ਕਿਰਪਾਲ ਹੋਵੈ ਹਰ ਸੁਆਮੀ,
ਸਤਿਗੁਰੂ ਚੌਥੇ ਪਾਤਸ਼ਾਹ ਜੀ ਪੌੜੀ ਉਚਾਰਨ ਕਰਦੇ, ਕਹਿੰਦੇ ਜਦੋਂ ਆਪ ਕਿਰਪਾਲੂ ਹੋਵੇ, ਜੋ ਹਰੀ ਸਾਰਿਆਂ ਦਾ ਸੁਆਮੀ ਮਾਲਕ ਹੈ,
ਤਾਂ ਆਪਣਾ ਨਾਉ ਹਰ ਆਪ ਜਪਾਵੈ।
ਤਾਂ ਭਾਈ ਆਪਣਾ ਸਤਿਗੁਰੂ ਨਾਨਕ ਰੂਪ ਧਾਰ ਕੇ ਜਿਵੇਂ ਆਪਣਾ ਨਾਮ ਆਪ ਹੀ ਪਰਮੇਸ਼ਰ ਨਿਰੰਕਾਰ ਜਪਾਉਂਦਾ ਹੈ,
ਆਪੇ ਸਤਿਗੁਰ ਮੇਲ ਸੁਖ ਦੇਵੈ,
ਆਪ ਹੀ ਸਤਿਗੁਰਾਂ ਦੇ ਨਾਲ ਮੇਲ ਕੇ ਅਧਿਕਾਰੀਆਂ ਨੂੰ ਆਤਮ ਆਨੰਦ ਸੁਖ ਨੂੰ ਬਖਸ਼ਦਾ ਹੈ।
ਆਪਣਾ ਸੇਵਕ ਆਪ ਹਰ ਭਾਵੈ।
ਜੋ ਆਪਣਾ ਬਣਾ ਲਿਆ ਸੇਵਕ ਮਾਰਨ ਮਾਨਵ ਮਾਨ ਤੋਂ ਰਹਿਤ ਜਾਣ ਕੇ ਉਹ ਹਰੀ ਨੂੰ ਆਪ ਪਾਉਂਦਾ ਹੈ।
ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੈ।
ਜੋ ਮਹਾਰਾਜ ਦੇ ਆਪਣੇ ਸੇਵਕ ਬਣੇ ਉਹਨਾਂ ਦੀ ਪੈਜ ਪ੍ਰਤੱਗਿਆ ਜੋ ਕਰ ਲੈਂਦੇ ਆ, ਜੋ ਨਿਯਮ ਕਰ ਲੈਂਦੇ ਆ, ਉਹਨਾਂ ਦੀ ਆਪ ਪ੍ਰਤੱਗਿਆ ਪਾਲਣਾ ਕਰਦਾ, ਰੱਖਦਾ, ਰੱਖਿਆ ਕਰਦਾ ਹੈ, ਪੈਜ ਵਡਿਆਈ ਵੀ ਰੱਖਦਾ ਹੈ।
ਆਪਣਿਆਂ ਭਗਤਾਂ ਕੀ ਪੈਰੀ ਪਾਵੈ।
ਆਪਣੇ ਭਗਤਾਂ ਦੀ ਜਿੰਨੇ ਹੰਕਾਰੀ ਉਹਨੂੰ ਨਵਾ ਨਵਾ ਕੇ ਸੰਸਾਰ ਨੂੰ ਚਰਨੀ ਪਾ ਦਿੰਦਾ ਹੈ।
ਧਰਮ ਰਾਏ ਹੈ ਹਰ ਕਾ ਕੀਆ।
ਜੇ ਕਹੂੰ ਧਰਮ ਰਾਜਾ ਸਾਹਿਬ ਉਹਨਾਂ ਤੋਂ ਮੰਗਦਾ ਹੋਵੇਗਾ, ਧਰਮ ਰਾਜਾ ਵੀ ਹਰੀ ਦਾ ਹੀ ਮੁਕਰਰ ਕੀਤਾ ਨਾ ਹਿਸਾਬ ਕਿਤਾਬ ਕਰਨ ਵਾਸਤੇ।
ਹਰ ਜਨ ਸੇਵਕ ਨੇੜ ਨਾ ਆਵੈ।
ਜੋ ਹਰੀ ਦੇ ਪਿਆਰੇ ਜਨ ਭਗਤ ਸੇਵਕ ਹੈ, ਸੇਵਾ ਕਰਨ ਵਾਲੇ, ਉਹਨਾਂ ਦੇ ਨੇੜੇ ਨਹੀਂ ਆ ਸਕਦਾ ਜਾਵਾਂ,
ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਬਲਕਿ ਜਾਮਿਓ ਕਹਿੰਦਾ ਨਾਨਕ ਧਰਮ ਰਾਜ ਸੇਵਾ ਕਰੇ। ਇਸ ਪ੍ਰਕਾਰ ਧਰਮ ਰਾਜਾ ਵੀ ਉਹਨਾਂ ਦੀ ਪਹਿਲ ਕਰਦਾ ਹੈ।
ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਜੋ ਹਰੀ ਦਾ ਪਿਆਰਾ ਹੈ ਉਹ ਸਾਰਿਆਂ ਦਾ ਹੀ ਪਿਆਰਾ ਹੈ।
ਹੋਰ ਕੇਤੀ ਝਖ ਝਖ ਆਵੈ ਜਾਵੈ।
ਹੋਰ ਕਿਤਨੀ ਦ્વੈਤਵਾਦੀਆਂ ਦੀ ਸ੍ਰਿਸ਼ਟੀ ਜਿਹੜੀ ਝਖਾਂ ਵਿਅਰਥ ਬੋਲ ਬੋਲ ਕੇ, ਝਖਾਂ ਮਾਰ ਮਾਰ ਕੇ, ਵਿਅਰਥ ਗੱਪਾਂ ਮਾਰ ਮਾਰ ਕੇ ਜਨਮ ਧਾਰ ਕੇ ਆਉਂਦੇ, ਮਰ ਕੇ ਜਾਂਦੇ ਹਨ। ਉਹ ਨਹੀਂ ਪਿਆਰੇ ਹੋ ਸਕਦੇ ਪਰਮੇਸ਼ਰ ਦੇ ਝਖਾਂ ਮਾਰਨ ਵਾਲੇ, ਵਿਅਰਥ ਨਿੰਦਿਆ ਕਰਨ ਵਾਲੇ।
ਸ਼ਲੋਕ ਮਹੱਲਾ ਤੀਜਾ। ਰਾਮ ਰਾਮ ਕਰਤਾ ਸਭ ਜਗ ਫਿਰੈ।
ਸਤਿਗੁਰਾਂ ਦੇ ਪਾਸ ਸਿੱਖਾਂ ਵੱਲੋਂ ਪ੍ਰਸ਼ਨ ਹੈ, ਇਹ ਗਰੀਬ ਨਵਾਜ ਹੈ ਜੋ ਰਾਮ ਕੋਈ ਮੰਨੀ ਰਾਮ ਕਹਿੰਦਾ, ਕੋਈ ਦੁੱਧ ਰਾਮ ਕਹਿੰਦਾ, ਕੋਈ ਮੱਖਣੀ ਰਾਮ ਕਹਿੰਦਾ। ਇਉਂ ਰਾਮ ਤਾਂ ਸਾਰੀਆਂ ਚੀਜ਼ਾਂ ਨਾਲ ਲੋਕਾਂ ਦਾ ਲਾਇਆ ਹੋਇਆ ਹੈ। ਰਾਮ ਰਾਮ ਜੇ ਕਿਸੇ ਨੂੰ ਮਿਲਦਾ, ਰੱਮ ਰਾਮ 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 ਇਉਂ ਉਚਾਰਦੇ ਹੈ ਸਾਰੇ, ਰਾਮ ਹੈ ਰਾਮ ਹੈ ਇਉਂ ਕਹਿੰਦੇ। ਜਲਨ ਕਿਆ ਏਕ ਰਾਮ ਦਸਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭ ਤੇ ਨਿਆਰਾ। ਕੌਣ ਰਾਮ ਦਸਰਥ ਕਾ ਬੇਟਾ, ਕੌਣ ਰਾਮ ਘਟ ਘਟ ਮੇ ਲੇਟਾ, ਕੌਣ ਰਾਮ ਕਾ ਸਗਲ ਪਸਾਰਾ, ਨਿਰਗੁਣ ਰਾਮ ਸਭ ਤੇ ਨਿਆਰਾ। ਇਸੇ ਪ੍ਰਕਾਰ ਆਕਾਰ ਰਾਮ ਦਸਰਥ ਕਾ ਬੇਟਾ, ਸਕਾਰ ਰਾਮ ਘਟ ਘਟ ਮੇ ਲੇਟਾ, ਬਿੰਦੂ ਰਾਮ ਕਾ ਸਗਲ ਪਸਾਰਾ, ਨਿਰਗੁਣ ਰਾਮ ਸਭੋ ਤੇ ਨਿਆਰਾ। ਇਸ ਪ੍ਰਕਾਰ ਰਾਮ ਜੋ ਰਮਿਆ ਹੋਇਆ ਹੈ, ਉਸਦੇ ਨਾਮ ਨੂੰ, ਰਾਮ ਨੂੰ ਤਾਂ ਸਾਰੇ ਜਿੰਨੇ ਲੋਕ ਕਰਦੇ ਫਿਰਦੇ ਹਨ, ਉਚਾਰਨ ਕਰਦੇ ਫਿਰਦੇ ਜਗਤ ਦੇ ਜੀਵ।
ਰਾਮ ਨਾ ਪਾਇਆ ਜਾਏ।
ਪਰ ਉਹ ਰਾਮ ਪਰਮੇਸ਼ਰ ਪ੍ਰਾਪਤ ਨਹੀਂ ਕੀਤਾ ਜਾਂਦਾ, ਯਤਨ ਬਹੁਤ ਸਾਰੇ ਕਰਦੇ ਹਨ।
ਅਗਮ ਅਗੋਚਰ ਅਤ ਵੱਡਾ।
ਉਹ ਅਗਮ ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਅਤਿਅੰਤ ਵੱਡਾ ਹੈ। ਆਕਾਸ਼ ਬ੍ਰਹਮੰਡ ਆਦਿਕ ਵੀ ਉਹਦਾ ਅੰਤ ਨਹੀਂ ਪਾ ਸਕਦੇ, ਅਤਿਅੰਤ ਵੱਡਾ ਤ੍ਰਿਕਾਲਵਾਦ ਰੂਪ ਹੈ।
ਅਤੁਲ ਨਾ ਤੁਲਿਆ ਜਾਏ।
ਅਤੁੱਲ ਬੁੱਧੀ ਰੂਪੀ ਤਰਾਜੂ 'ਚ ਸ਼ਾਸਤਰ ਪ੍ਰਮਾਣ ਰੂਪੀ ਬੱਟਾ ਪਾ ਕੇ ਨਹੀਂ ਤੋਲਿਆ ਜਾਂਦਾ, ਤੋਲਣ ਤੋਂ ਰਹਿਤ ਹੈ, ਮਾਪਣ ਤੋਂ ਰਹਿਤ ਹੈ। ਇਹ ਗਜਾਂ ਨਾਲ ਮਿਣੀ ਦੀ ਹੈ ਕੋਈ ਚੀਜ਼, ਕੋਈ ਨਿਗਾਹ ਵਿੱਚ ਕੱਢੀ ਦੀ ਹੈ ਹੀਰੇ ਰਤਨ ਆਦਿਕਾਂ ਨੂੰ, ਅਤੇ ਇਸੇ ਪ੍ਰਕਾਰ ਮਿਣਤੀ ਨਿਗਾਹ ਦੇ ਨਾਲ ਕੱਢਣਾ, ਜਿਵੇਂ ਪਸ਼ੂ ਆਦਿਕਾਂ ਨੂੰ ਵੀ ਇੰਨੀ ਕੁ ਮੁੱਲ ਦਾ ਹੈ, ਹੀਰੇ ਆਦਿਕਾਂ ਨੂੰ ਵੀ ਨਿਗਾਹ ਵਿੱਚ ਕੱਢਣਾ, ਇਸੇ ਪ੍ਰਕਾਰ ਗਜਾਂ ਨਾਲ ਮਿਲਣਾ ਬਸਤਰ ਆਦਿਕਾਂ ਦਾ, ਅੰਗਾਂ ਦੇ ਨਾਲ ਮਿਲਣਾ ਧਰਤੀ ਆਦਿਕਾਂ ਦਾ। ਇਸ ਪ੍ਰਕਾਰ ਹੈ ਉਹ ਪਰਮੇਸ਼ਰ।
ਅਤੁਲ ਨਾ ਤੁਲਿਆ ਜਾਏ,
ਤੋਲਣ ਤੋਂ ਵਿਚਾਰਨ ਤੋਂ ਰਹਿਤ ਨਹੀਂ ਤੋਲਿਆ ਜਾਂਦਾ, ਕਿਸੇ ਪ੍ਰਕਾਰ ਮਾਪਿਆ ਨਹੀਂ ਜਾਂਦਾ ਹੈ।
ਕੀਮਤ ਕਿਨੈ ਨਾ ਪਾਈਆ।
ਕੀਮਤ ਉਸ ਦੀ ਕਿੰਨੇ ਕੁ ਮੁੱਲ ਦਾ ਹੈ, ਕਿੰਨੀ ਸ਼ਕਤੀ ਦਾ ਮਾਲਕ ਹੈ, ਕਿੰਨੀ ਕੁ ਉਹਦੀ ਸਿਫਤ ਹੈ, ਕਿੰਨੀ ਕੁ ਉਹਦੀ ਵਡਿਆਈ ਹੈ, ਕਿੱਡਾ ਕੁ ਵੱਡਾ ਸਰੂਪ ਹੈ। ਇਹ ਕੀਮਤ ਇਹ ਮਿੱਥਣ ਕਰਕੇ ਉਂਗਲੀ ਦੇ ਨਿਰਦੇਸ਼ ਇਸ਼ਾਰੇ ਨਾਲ ਕਿ ਇੰਨਾ ਕੁ ਵੱਡਾ ਹੈ, ਕਿਉਂ ਕਿਸੇ ਨੇ ਕੀਮਤ ਨਹੀਂ ਪਾਉਣਾ ਕੀਤੀ।
ਕਿਤੈ ਨਾ ਲਿਆ ਜਾਏ,
ਕਿਤੇ ਕਿਸੇ ਸਾਧਨ ਦੇ ਵੱਟੇ ਨਹੀਂ ਲਿਆ ਪ੍ਰਾਪਤ ਕੀਤਾ ਜਾ ਸਕਦਾ ਦ્વੈਤਵਾਦੀਆਂ ਤੋਂ।
ਗੁਰ ਕੈ ਸ਼ਬਦ ਭੇਦਿਆ।
ਇਹ ਤਾਂ ਗੁਰਾਂ ਦੇ ਸ਼ਬਦ ਕਰਕੇ ਜਿਹਨਾਂ ਮਨ ਦੇ ਹੰਕਾਰ ਨੂੰ ਭੇਜਿਆ ਬਿੰਨ ਦਿੱਤਾ ਹੈ, ਗੁਰਾਂ ਦੇ ਸ਼ਬਦ ਕਰਕੇ ਜਿਨ੍ਹਾਂ ਨੇ ਭੇਦ ਪਾਇਆ ਹੈ, ਮਨ ਨੂੰ ਪ੍ਰੇਮ ਵਿੱਚ ਬਿੰਨ ਲਿਆ ਹੈ।
ਇਨ ਵਿਧ ਵਸਿਆ ਮਨ ਆਏ,
ਇਸ ਵਿਧੀ ਨਾਲ ਜੁਗਤੀ ਨਾਲ ਜਿਸ ਕਿਸੇ ਦੇ ਮਨ ਚ ਆ ਕੇ ਵਸਿਆ, ਹੋਰ ਕੋਈ ਉਪਾਅ ਨਹੀਂ ਹੈ।
ਨਾਨਕ ਆਪ ਅਮਿਓ,
ਇਹ ਸ਼ਕਤੀ ਬਿਰਤੀ ਕਰਕੇ ਕਿਸੇ ਪ੍ਰਕਾਰ ਨਾਲ ਕਥਨ ਕੀਤਾ ਜਾਂਦਾ ਨਾ ਪਾਇਆ ਜਾਂਦਾ ਹੈ।
ਨਾਨਕ ਆਪ ਅਮਿਓ ਹੈ।
ਸਤਿਗੁਰੂ ਜੀ ਕਹਿੰਦੇ ਆਪ ਮਿਣਤੀ ਤੋਂ ਰਹਿਤ ਹੈ, ਉਹ ਮਿਉਣ ਤੋਂ ਰਹਿਤ ਹੈ, ਉਹ ਆਕਾਸ਼ਾਂ ਦਾ ਆਕਾਸ਼ ਰੂਪ ਹੈ, ਪਤਾਲਾਂ ਦਾ ਪਤਾਲ ਰੂਪ ਹੈ।
ਗੁਰ ਕਿਰਪਾ ਤੇ ਰਹਿਆ ਸਮਾਈ,
ਗੁਰਾਂ ਦੀ ਕਿਰਪਾ ਜਦੋਂ ਹੁੰਦੀ ਤਾਂ ਸਾਰੇ ਵਿਆਪਕ ਹੋ ਰਿਹਾ, ਪ੍ਰਾਪਤ ਹੋ ਜਾਂਦਾ, ਸਮਾਏ ਮਿਲ ਰਿਹਾ ਹੈ ਸਾਰਿਆਂ 'ਚ।
ਆਪੇ ਮਿਲਿਆ ਮਿਲ ਰਹਿਆ,
ਆਪੇ ਮਿਲਿਆ ਮਿਲ ਰਿਹਾ, ਜਿਹੜਾ ਆਪਣੇ ਆਤਮਾ ਨਾਲ ਮਿਲਿਆ ਹੋਇਆ ਉਹ ਮਹਾਰਾਜ ਦੇ ਨਾਲ ਮਿਲਿਆ ਹੀ ਰਹਿੰਦਾ।
ਆਪੇ ਮਿਲਿਆ ਆਏ,
ਆਪ ਹੀ ਗੁਰੂ ਸਰੂਪ ਧਾਰ ਕੇ ਉਹ ਸਿੱਖ ਦੇ ਤਾਂ ਇਹ ਘਰ ਦੇ ਆ ਮਿਲਿਆ ਹੈ। ਆਪੇ ਮਿਲਿਆ ਮਿਲ ਰਿਹਾ, ਜਿਹੜਾ ਆਪੇ ਹੰਕਾਰ ਦੇ ਅਭਿਆਸ ਦੇ ਨਾਲ ਮਿਲਿਆ ਹੈ ਉਹ ਮਹਾਰਾਜ ਦੇ ਮਿਲਣ ਤੋਂ ਰਹਿਤ ਹੋ ਗਿਆ ਹੈ। ਜਿਹੜਾ ਆਪੇ ਅੰਤਰਾਤਮੇ ਮਿਲਿਆ ਹੋਇਆ ਉਹਨੂੰ ਆਪ ਹੀ ਪਰਮੇਸ਼ਰ ਆ ਕੇ ਮਿਲਿਆ ਹੈ। ਆਪੇ ਮਿਲਿਆ ਮਿਲ ਰਿਹਾ, ਆਪੇ ਜਿਹੜਾ ਬਾਣੀ ਕਰਕੇ ਮਿਲਿਆ ਹੋਇਆ ਸੰਗਤ ਨਾਲ, ਆਪੇ ਮਿਲਿਆ ਜਿਹੜਾ ਸਰੀਰ ਕਰਕੇ ਮਿਲਿਆ ਹੋਇਆ ਹੈ ਤੇ ਮਨ ਕਰਕੇ ਮਿਲਿਆ ਹੋਇਆ ਹੈ, ਆਪੇ ਮਿਲਿਆ ਉਹਨਾਂ ਨੂੰ ਆਪ ਹੀ ਆਪ ਪਰਮੇਸ਼ਰ ਆ ਕੇ ਮਿਲ ਗਿਆ ਹੈ।
ਆਪੇ ਮਿਲਿਆ ਆਏ,
ਆਪੇ ਮਿਲਿਆ ਜਿਹੜਾ ਆਪਣੇ ਸਰੂਪ ਦੇ ਨਾਲ ਆਪਣਾ ਆਤਮਾ ਜਾਣ ਕਰਕੇ ਦੇਹ ਤੋਂ, ਇੰਦਰੀਆਂ ਤੋਂ, ਮਨ ਤੋਂ, ਪ੍ਰਾਣਾਂ ਤੋਂ, ਬੁੱਧੀ ਤੋਂ, ਜੋ ਪਰੇ ਪ੍ਰਕਿਰਤੀ ਤੋਂ, ਉਸ ਆਪੇ ਆਤਮਾ ਸਰੂਪ ਦੇ ਨਾਲ ਸਵਯੰ ਜੋਤ ਆਨੰਦ ਘਨ ਦੇ ਨਾਲ ਜਿਹੜੇ ਮਿਲਿਆ ਹੈ ਉਹ ਮਿਲ ਰਿਹਾ। ਮੈਕੀ ਪਦਾਰਥਾਂ ਦੇ ਮਿਲਣ ਤੋਂ ਰਹਿਤ ਹੋ ਗਿਆ ਉਹ।
ਆਪੇ ਮਿਲਿਆ ਆਏ।
ਉਹਨਾਂ ਨੂੰ ਆਪਣਾ ਜੋ ਪਰਮਾਤਮਾ ਸਰੂਪ ਹੈ, ਸਵਯੰ ਜੋਤੀ ਸਰੂਪ ਆਪ ਮਿਲ ਗਿਆ ਹੈ ਗੁਰਾਂ ਦੁਆਰਾ।
ਮਹੱਲਾ ਤੀਜਾ। ਇਹ ਮਨ ਇਹ ਧਨ ਨਾਮ ਹੈ,
ਇਸ ਮਨ ਨੂੰ ਸਿੱਖਿਆ ਜਾਈਏ, ਹੇ ਮਨਾ, ਇਹ ਧਨ ਤਾਂ ਪਰਮੇਸ਼ਰ ਦਾ ਨਾਮ ਹੈ, ਲੋਕ ਪਰਲੋਕ ਚ ਨਾਲ ਜਾਣ ਵਾਲਾ।
ਜਿਤ ਸਦਾ ਸਦਾ ਸੁਖ ਹੋਏ।
ਜਿਸ ਨਾਮ ਧਨ ਕਰਕੇ ਸਦਾ ਸੁਖ ਰੂਪ ਜੋ ਬ੍ਰਹਮ ਹੈ, ਉਸ ਦੇ ਸਦਾ ਸੁਖ ਦੀ ਪ੍ਰਾਪਤੀ ਹੋਵੇ।
ਟੋਟਾ ਮੂਲ ਨਾ ਆਵਈ।
ਇਹ ਐਸਾ ਨਾਮ ਧਨ ਜਿਵੇਂ ਵਪਾਰੀਆਂ ਨੂੰ ਟੋਟਾ ਆ ਜਾਂਦਾ, ਧਨੀਆਂ ਪੁਰਖਾਂ ਨੂੰ ਜੇ ਸੰਚੇ ਕੱਟੇ ਜਾਣ, ਜਿਵੇਂ ਕਈਆਂ ਦੇ 60-60 ਹਜ਼ਾਰ ਦੇ ਨੋਟ ਹੀ ਜਿਸ ਵੇਲੇ ਰੂਸ ਦਾ ਰਾਜ ਹੋਇਆ ਉਹਦੇ ਲੋਕਾਂ ਨੂੰ ਸਾਰਿਆਂ ਨੂੰ ਪਾੜ ਪਾੜ ਕੇ ਰੱਦੀ ਕਾਗਜ਼ ਬਣਾ ਕੇ ਸਿੱਟਦੇ ਸੀ। ਇਸ ਪ੍ਰਕਾਰ ਇਹ ਧਨ ਜਿਹੜਾ ਹੈ ਇਹ ਨਾਸ ਹੋਣ ਵਾਲਾ ਨਹੀਂ, ਟੋਟਾ ਆਉਣ ਵਾਲਾ ਨਹੀਂ ਹੈ। ਲੰਡਿਆਂ ਦਾ ਸੀ ਬੂੜ ਸਿੰਘ, ਉਹ 60,000 ਦੇ ਨੋਟ ਲਈ ਫਿਰੇ, ਕਹਿੰਦੇ ਰੱਦੀ ਕਰਤੇ ਰੂਸ ਨੂੰ ਕਰੀਏ ਕਿਉਂ, ਕੰਮ ਨਹੀਂ ਆਉਂਦੇ ਧੇਲੇ ਦੇ ਵੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ ਇਸ ਧਨ ਦਾ ਕਦੇ ਟੋਟਾ ਘਾਟਾ ਨਹੀਂ, ਮੂਲ ਉੱਕਾ ਹੀ ਆਉਂਦਾ ਹੈ।
ਟੋਟਾ ਮੂਲ ਨਾ ਆਵਈ। ਲਾਹਾ ਸਦ ਹੀ ਹੋਏ।
ਸਦਾ ਵਾਸਤੇ ਉਹਨੂੰ ਲਾਭ ਦੀ ਪ੍ਰਾਪਤੀ ਹੁੰਦੀ ਹੈ ਆਤਮ ਆਨੰਦ ਦੀ।
ਖਾਧੈ ਖਰਚਿਐ ਟੋਟ ਨਾ ਆਵਈ।
ਆਪ ਖਾਣੇ ਕਰਕੇ, ਧਾਰਨ ਕਰਕੇ, ਖਰਚੇ ਆਮ ਖਾਸ ਨੂੰ ਵਰਤਾਉਣੇ ਕਰਕੇ, ਉਪਦੇਸ਼ ਦੇਣੇ ਕਰਕੇ ਅਧਿਕਾਰੀਆਂ ਨੂੰ ਟੋਟ ਘਾਟਾ ਨਹੀਂ ਕਦੇ ਆਉਂਦਾ, ਕਿਸੇ ਪ੍ਰਕਾਰ ਟੋਟਾ ਨਹੀਂ ਆਉਂਦਾ ਹੈ।
ਸਦਾ ਸਦਾ ਉਹ ਦੇ।
ਉਹ ਸਦਾ ਸਦਾ ਪਰਮੇਸ਼ਰ ਆਤਮੇ ਸਰੂਪ ਬ੍ਰਹਮਾਨੰਦ ਤਾਈਂ ਬਖਸ਼ ਦਿੰਦਾ, ਆਪਦੇ ਪਿਆਰਿਆਂ ਤਾਈਂ ਦਿੰਦਾ ਹੈ।
ਸਹਸਾ ਮੂਲ ਨਾ ਹੋਵਈ।
ਉਹਨਾਂ ਨੂੰ ਸੰਸਾ ਪ੍ਰਮਾਣ ਪ੍ਰਮੇਯ ਵਰਗੇ ਆਦਿ ਉੱਕਾ ਹੀ ਨਹੀਂ ਹੁੰਦਾ, ਮੁੱਢ ਤੋਂ ਲਾ ਕੇ ਹੀ
ਹਾਣਤ ਕਦੇ ਨਾ ਹੋਵੇ।
ਕਦੇ ਹਾਨੀ ਨਹੀਂ ਹੁੰਦੀ। ਇਸ ਪ੍ਰਕਾਰ ਹਾਨੀ ਹੋ ਜਾਂਦੀ ਕਿਸੇ ਵਿਦਵਾਨ ਦੀ, ਚਰਚਾ 'ਚ ਹਾਰ ਜੇ ਹਾਨੀ ਹੋ ਜਾਂਦੀ ਹੈ, ਕੋਈ ਸ਼ਾਹੂਕਾਰ ਧਨ ਕਰਕੇ ਹਾਰ ਜੇ ਹਾਨੀ ਹੋ ਜਾਂਦੀ ਹੈ। ਇਹ ਹੀਨਤ ਨਹੀਂ ਕਿਸੇ ਪ੍ਰਕਾਰ ਹੁੰਦੀ ਕਦੇ।
ਨਾਨਕ ਗੁਰਮੁਖ ਪਾਈਐ।
ਇਹ ਗੁਰਮੁਖਾਂ ਦੀ ਸੰਗਤ ਦੁਆਰਾ, ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਬਣ ਕੇ ਗੁਰੂ ਸਾਹਿਬ ਜੀ ਕਹਿੰਦੇ ਪਾਈਦਾ ਹੈ।
ਜਾ ਕਉ ਨਦਰ ਕਰੇ।
ਜਿਨ੍ਹਾਂ ਤੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ, ਉਹ ਪ੍ਰੇਮੀ ਪਾਉਣਾ ਕਰਦੇ ਹਨ।
ਪੌੜੀ ਆਪੇ ਸਭ ਘਟ ਅੰਦਰੇ।
ਸਰਵਰੂਪ ਕਰਕੇ ਮਹਾਰਾਜ ਸਾਹਿਬ ਦੱਸਦੇ ਨੇ, ਗੁਰੂ ਚੌਥੇ ਪਾਤਸ਼ਾਹ ਆਪ ਹੀ ਸਾਰੇ ਅੰਡਜ ਜੇਰਜ ਸੇਤਜ ਖਾਣੀਆਂ ਦੇ ਘਟਾਂ ਹਿਰਦਿਆਂ ਦੇ ਅੰਦਰ ਹੈ।
ਆਪੇ ਹੀ ਬਾਹਰ।
ਆਪ ਹੀ ਸਾਰੇ ਬਾਹਰ ਸੰਸਾਰ ਦੇ ਅੰਦਰ ਬ੍ਰਹਮੰਡਾਂ ਖੰਡਾਂ ਵਿੱਚ ਹੈ।
ਆਪੇ ਗੁਪਤ ਵਰਤਦਾ।
ਆਪ ਹੀ ਨਿਰਗੁਣ ਸਰੂਪ ਹੋਣੇ ਕਰਕੇ ਗੁਪਤ ਹੋ ਕੇ ਵਰਤ ਰਿਹਾ ਹੈ।
ਆਪੇ ਹੀ ਜ਼ਾਹਰ।
ਆਪ ਹੀ ਜ਼ਾਹਰ ਸਰਗੁਣ ਸਰੂਪ ਧਾਰ ਕੇ ਜ਼ਾਹਰ ਪ੍ਰਤੱਖ ਹੋ ਰਿਹਾ ਹੈ। ਆਪ ਹੀ ਅਗਿਆਨੀਆਂ ਦੇ ਹਿਰਦੇ 'ਚ ਗੋਤ ਵਰਤ ਰਿਹਾ ਹੈ। ਆਪ ਹੀ ਗੁਰਮੁਖਾਂ ਦੇ ਹਿਰਦੇ 'ਚ ਜ਼ਾਹਰ ਪ੍ਰਤੱਖ ਹੋ ਕੇ ਵਰਤ ਰਿਹਾ ਹੈ ਚੇਤਨ ਬ੍ਰਹਮ।
ਜੁਗ 36 ਗੁਬਾਰ ਕਰ।
ਜਦੋਂ 36 ਯੁੱਗ ਹਨੇਰਾ ਪਾ ਛੱਡਿਆ ਸੀ, ਬ੍ਰਹਮਾ ਨੂੰ ਨਾਲੀ 'ਚ ਸਿੱਟ ਦਿੱਤਾ ਸੀ,
ਵਰਤਿਆ ਸੁੰਨਾ ਹਰ।
ਉਸ ਵੇਲੇ ਫੁਰ ਹਰੀ ਹੋ ਕੇ ਵਰਤਿਆ ਸੀ, ਕੋਈ ਫੁਰਨਾ ਨਹੀਂ ਕਿਸੇ ਪ੍ਰਕਾਰ ਦਾ ਉਠਾਇਆ, ਹਨੇਰਾ ਹੀ ਪਾ ਛੱਡਣਾ, ਚੰਦ ਨਾ ਸੂਰਜ ਕੋਈ ਨਹੀਂ ਸੀ ਰਚੇ ਉਦੋਂ।
ਉਥੈ ਵੇਦ ਪੁਰਾਨ ਨਾ ਸਾਸਤਾ।
ਨਾ ਉੱਥੇ ਵੇਦ ਸੀ, ਨਾ ਬ੍ਰਹਮਾ ਉਚਾਰਨ ਵਾਲਾ ਸੀ, ਨਾ ਪੁਰਾਣ ਸੀ, ਨਾ ਵਿਆਸ ਰਿਖੀ ਸੀ, ਨਾ ਛੇ ਸ਼ਾਸਤਰ ਸੀ, ਨਾ ਰਿਖੀ ਬਣਾਉਣ ਵਾਲੇ ਸਨ।
ਆਪੇ ਹਰ ਨਰ ਹਰ।
ਆਪ ਹੀ ਨਰਹਰ ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ ਹਰੀ, ਜੋ ਨਿਯੰਤਾ ਹਰੀ ਹੈ, ਸਾਰਿਆਂ ਦੇ ਅੰਦਰ ਆਤਮਾ ਰੂਪ ਹੈ, ਉਹ ਆਪ ਹੀ ਨਿਯੰਤਾ ਹਰੀ ਸੀ ਹਰੀ, ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ।
ਬੈਠਾ ਤਾੜੀ ਲਾਏ।
ਉਦੋਂ ਭਾਈ ਸਮਾਧੀ ਲਾ ਕੇ ਆਪ ਬੈਠ ਗਿਆ ਮੌਜ ਨਾਲ।
ਆਪ ਸਭ ਦੂ ਹੀ ਬਾਹਰ।
ਹੁਣ ਵੀ ਆਪ ਇਸ ਨਾਲ ਸਾਰਿਆਂ ਤੋਂ ਬਾਹਰ ਹੈ, ਪਾਪ ਪੁੰਨ ਤੋਂ ਸੁਤੰਤਰ ਹੈ ਪਰਮੇਸ਼ਰ।
ਆਪਣੀ ਮਿਤ ਆਪ ਜਾਣਦਾ।
ਆਪ ਦੀ ਮਿਤ ਮਰਜ਼ਾਦਾ ਨੂੰ ਵਾਹਿਗੁਰੂ ਆਪ ਹੀ ਜਾਣ ਰਿਹਾ ਹੈ।
ਆਪੇ ਹੀ ਗੌਹਰ।
ਆਪ ਹੀ ਗੌਹਰ ਅਣਬੁੱਧ ਮੋਤੀ ਦੀ ਨਿਆਈ ਹੈ। ਫਾਰਸੀ ਅਣਬੁੱਧ ਮੋਤੀ ਨੂੰ ਕਹਿੰਦੇ ਹੈ। ਗੌਹਰ ਨਾਮ ਗਹਿਰਾ ਡੂੰਘੇ ਦਰਿਆ ਸਮੁੰਦਰ ਦੀ ਨਿਆਈ ਵੀ ਆਪ ਹੀ ਹੈ।
ਸ਼ਲੋਕ ਮਹੱਲਾ ਤੀਜਾ।
ਗੌਹਰ ਵੱਡੇ ਦਾ ਨਾਮ ਵੀ ਹੈ, ਆਪ ਹੀ ਵੱਡੇ ਤੋਂ ਵੱਡਾ ਹੈ।
ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੋਆ।
ਇਹ ਮਹਾਰਾਜ ਸਾਰਾ ਜਗਤ ਕਿਸ ਪ੍ਰਕਾਰ ਮਰ ਰਿਹਾ ਹੈ? ਤਾਂ ਸਤਿਗੁਰੂ ਤੀਜੇ ਪਾਤਸ਼ਾਹ ਫਰਮਾਉਂਦੇ ਹੈ, ਗੁਰਸਿੱਖੋ, ਇਹ ਦੇਹ ਦੀ ਹੰਗਤਾ ਕਰਕੇ ਜਗਤ ਸਾਰਾ ਮਰ ਗਿਆ ਹੈ। ਮੈਂ ਹਾਂ ਮੈਂ ਹਾਂ ਕਰਦਾ ਹੋਇਆ।
ਮਰਦੂ ਮਰਦਾ ਜਾਏ।
ਇਹ ਮਰਦੋਂ ਮਾਰਿਆ ਹੋਇਆ ਮੌਤ ਦਾ ਮਰਦਾ ਹੀ ਜਾਂਦਾ ਹੈ। ਕੋਈ ਬਾਲਕ ਅਵਸਥਾ 'ਚ ਮਰ ਗਿਆ, ਕੋਈ ਜਵਾਨੀ 'ਚ ਮਰ ਗਿਆ, ਕੋਈ ਬੁਢੇਪੇ 'ਚ ਮਰ ਗਿਆ। ਮਰਦ ਪੁਣੇ ਦਾ ਮਾਰਿਆ ਹੋਇਆ ਕਿ ਮੈਂ ਬੜਾ ਸੂਰਮਾ ਹਾਂ, ਮੈਂ ਬੜਾ ਬਹਾਦਰ ਹਾਂ, ਇਹ ਮਰਦੋਂ ਮੌਤ ਦਾ ਮਾਰਿਆ ਹੋਇਆ ਮਰਦਾ ਹੀ ਜਾ ਰਿਹਾ ਹੈ।
ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ।
ਜਿੰਨਾ ਚਿਰ ਇਹਦੇ ਅੰਦਰ ਦਮ ਸਵਾਸ ਵਗਦੇ ਹੈ, ਓਨਾ ਚਿਰ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ ਹੈ।
ਕੇ ਕਰੇ ਗੋ ਅੱਗੈ ਜਾਏ।
ਅੱਗੇ ਜਦੋਂ ਪਰਲੋਕ ਜਾਏ ਕੀ ਕਰੇਗਾ ਯਤਨ? ਸਵਾਸ ਸਵਾਸ ਭਜਨ ਨਹੀਂ ਕਰਦਾ। ਜਦੋਂ ਸਾਹ ਪੂਰੇ ਹੋ ਗਏ ਫਿਰ ਇਹਦੇ ਹੱਥ ਕੀ ਆਉਣਾ, ਖਾਲੀ ਰਹਿ ਜਾਏਗਾ। ਅੱਗੇ ਪਰਲੋਕ ਜਾ ਕੇ ਕੀ ਕਰੇਗਾ? ਅੱਗੇ ਭੁੱਖਾ ਕੀ ਖਾਏ? ਕੋਈ ਭਜਨ Simran ਰੂਪੀ ਪੂੰਜੀ ਇਹਦੇ ਪੱਲੇ ਨਹੀਂ। ਅੱਗੇ ਪਰਲੋਕ ਜਾ ਕੇ ਕੀ ਕਰੇਗਾ? ਕੋਈ ਪੁੰਨਦਾਨ ਇਹਦੇ ਪੱਲੇ ਨਹੀਂ ਹੈ।
ਗਿਆਨੀ ਹੋਏ ਸੋ ਚੇਤਨ ਹੋਏ।
ਗਿਆਨੀ ਜੋ ਗਿਆਨਵਾਨ ਬ੍ਰਹਮ ਗਿਆਨੀ ਪੁਰਖ ਹੈ, ਉਹ ਚੇਤਨ ਹੁਸ਼ਿਆਰ ਹੁੰਦੇ ਹੈ, ਚੇਤਨ ਬੁੱਧੀ ਵਾਲੇ ਹੁੰਦੇ ਹੈ, ਪਰਮੇਸ਼ਰ ਨੂੰ ਚੇਤੇ ਕਰਦੇ ਹੈ। ਬੜੇ ਚੇਤਨ ਹੁਸ਼ਿਆਰ ਹੋ ਕੇ ਵਾਹਿਗੁਰੂ ਨੂੰ ਚੇਤਨ ਕਰਦੇ, ਉਹ ਚੇਤਨ ਸੁਚੇਤਨ ਦਾ ਸਰੂਪ ਹੀ ਹੋ ਜਾਂਦੇ ਹੈ।
ਅਗਿਆਨੀ ਅੰਧ ਕਮਾਏ।
ਜਿਹੜੇ ਅਗਿਆਨੀ ਹੈ ਉਹ ਅੰਧਤਾਈ ਦੇ ਕਰਮਾਂ ਨੂੰ, ਦੇਹ ਅਭਿਆਸ ਵਿੱਚ ਪਏ ਵਿਸ਼ੇ ਭੋਗਣੇ, ਵਿਕਾਰਾਂ ਵਿੱਚ ਫਸਣਾ, ਇਹ ਅੰਧਤਾਈ ਦੇ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦੇ ਹਨ।
ਨਾਨਕ ਏਥੈ ਕਮਾਵੈ ਸੋ ਮਿਲੈ,
ਸਤਿਗੁਰੂ ਜੀ ਕਹਿੰਦੇ ਨੇ ਇਸ ਲੋਕ ਵਿੱਚ ਜਿਹੜੀ ਕਮਾਈ ਕਰੇਗਾ ਪਰਲੋਕ ਵਿੱਚ ਉਹੀ ਉਹਦਾ ਫਲ ਮਿਲੇਗਾ।
ਅੱਗੈ ਪਾਏ ਜਾਏ।
ਅੱਗੇ ਜਦੋਂ ਪਰਲੋਕ ਜੀ ਆਵੇਗਾ ਉੱਥੇ ਜਾ ਕੇ ਫਲ ਪਾਵੇਗਾ। ਜੇ ਪਾਪ ਕਰਦਾ ਪਾਪਾਂ ਦਾ ਫਲ ਕੋਇਲੇ ਵਾਲੇ ਨੂੰ ਹੱਥ ਕਾਲੇ ਹੀ ਕਰਨੇ ਹੈ, ਜੇ ਕੋਲੇ ਮਰਦੇ ਹੋਣਗੇ ਤਾਂ ਹੱਥ ਸਾੜਨੇ ਹੀ ਹੈ। ਕਿਉਂ ਭਾਈ ਪਾਪਾਂ ਰੂਪੀ ਕੋਲਿਆਂ ਵਾਲੇ ਨੇ ਜੇ ਕ੍ਰੋਧ ਨਾਲ ਦਗਦਾ ਤਾਂ ਸੜਨਾ ਹੀ ਹੈ, ਨਹੀਂ ਤਾਂ ਕਾਲਾ ਤਾਂ ਕਲੰਕ ਤਾਂ ਲੱਗੇਗਾ ਹੀ। ਜੋ ਇੱਥੇ ਕਮਾਵੇਗਾ ਉਹੀ ਮਿਲਣਾ ਇਸ ਲੋਕ 'ਚ ਵੀ, ਤੇ ਅੱਗੇ ਪਰਲੋਕ 'ਚ ਵੀ ਉਹੀ ਫਲ ਜਾ ਕੇ ਪਾਵੇਗਾ। ਇਉਂ ਸਮਝ ਸੋਚ ਕੇ ਆਪਣੇ ਕਰਮ ਕਰਨੇ ਚਾਹੀਦੇ। ਜਿਹੜਾ ਫਲ ਆਪ ਕੀਤਿਆਂ ਦਾ ਭੋਗਣਾ ਹੈ ਉਹ ਮਾੜਾ ਕਦਮ ਨਹੀਂ ਕਰਨਾ ਚਾਹੀਦਾ ਸਾਡੇ ਤਾਈਂ।
ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ,
ਸਤਿਗੁਰੂ ਜੀ ਕਹਿੰਦੇ ਧੁਰੋਂ ਆਦਿ ਤੋਂ ਮੁੱਢ ਤੋਂ ਲਾ ਕੇ ਜਿਉਂ ਸੰਸਾਰ ਬਣਾਇਆ ਹੈ, ਉਹ ਖਸਮ ਅਕਾਲ ਪੁਰਖ ਦਾ ਹੁਕਮ ਪਿਆ ਹੋਇਆ ਹੈ ਮੱਥੇ ਤੇ।
ਬਿਨ ਸਤਿਗੁਰ ਚੇਤਿਆ ਨਾ ਜਾਏ।
ਇਹ ਲਿਖਤ ਹੈ ਸਾਰੇ ਵੇਦ ਸ਼ਾਸਤਰਾਂ ਅਨੁਸਾਰ ਬਿਨਾਂ ਸਤਿਗੁਰਾਂ ਤੋਂ ਵਾਹਿਗੁਰੂ ਦਾ ਭਜਨ ਨਹੀਂ ਕੀਤਾ ਜਾਂਦਾ, ਚੇਤੇ ਨਹੀਂ ਕੀਤਾ ਜਾਂਦਾ ਉਹ ਪਰਮੇਸ਼ਰ ਨੂੰ।
ਸਤਿਗੁਰ ਮਿਲਿਐ ਅੰਤਰ ਰਵ ਰਹਿਆ,
ਜਿਹੜੇ ਸਤਿਗੁਰਾਂ ਦੇ ਨਾਲ ਮਿਲੇ ਹੈ, ਸਤਿਗੁਰੂ ਪੂਰਬ ਦੇ ਨਿਸ਼ਕਾਮ ਕਰਮਾਂ ਦੇ ਕਰਕੇ ਜਿਨ੍ਹਾਂ ਨੂੰ ਮਿਲੇ ਹੈ, ਉਹ ਅੰਦਰੇ ਹਰ ਵਕਤ ਰਵ ਰਿਹਾ, ਉਚਾਰਦਾ ਰਹਿੰਦਾ ਵਾਹਿਗੁਰੂ ਦਾ, Simran ਕਰਦਾ ਰਹਿੰਦਾ ਹੈ। ਅੰਤਰਮੁਖ ਉਹਨਾਂ ਦੀ ਬਿਰਤੀ 'ਚ ਰਵ ਰਿਹਾ, ਪਰਮੇਸ਼ਰ ਵਿਆਪਕ ਰੂਪ ਹੋ ਰਿਹਾ ਹੈ।
ਸਦਾ ਰਹਿਆ ਲਿਵ ਲਾਇ।
ਉਹ ਜਿਹੜਾ ਸਾਰੇ ਵਿਆਪਕ ਹੋ ਰਿਹਾ ਹਿਰਦਿਆਂ ਦੇ ਅੰਦਰ, ਉਸ ਵਿੱਚ ਬ੍ਰਹਮ ਗਿਆਨੀ ਪੁਰਖ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਸਦਾ ਸਰੂਪ ਜਾਣ ਕੇ ਲਿਵ ਲਾ ਰਹਿੰਦਾ, ਬਿਰਤੀ ਨੂੰ ਜੋੜ ਕੇ ਰੱਖਦਾ ਬ੍ਰਹਮਾਕਾਰ ਬਿਰਤੀ ਕਰਕੇ।
ਦਮ ਦਮ ਸਦਾ ਸਮਾਲਦਾ,
ਉਹ ਗੁਰਮੁਖ ਮਹਾਂਪੁਰਖ ਤੋਂ ਦਮ ਦਮ ਆਉਂਦੇ ਜਾਂਦੇ ਸਵਾਸ ਨਾਲ ਹਰ ਵਕਤ ਚੇਤੇ ਕਰਦਾ ਹੈ,
ਦਮ ਨਾ ਬਿਰਥਾ ਜਾਏ।
ਉਹਦਾ ਸਾਹ ਨਹੀਂ ਖਾਲੀ ਜਾਂਦਾ। ਇਹ Simran ਕਰਦਾ ਸਵਾਸਾਂ ਦੇ ਨਾਲ। ਧੰਨ ਉਹ ਪੁਰਖ ਹੈ ਜੀਵਨ ਜਿਹੜੇ ਸਵਾਸਾਂ 'ਚ ਵਸਾ ਲੈਂਦੇ ਮਹਾਰਾਜ ਨੂੰ। ਇਸ ਔਰ ਸਾਧ ਸੰਗਤ ਜੀ ਉਹਨਾਂ ਦਾ ਆਉਣਾ ਜਾਣਾ ਨਹੀਂ, ਜਿਹਨਾਂ ਨੂੰ ਸਾਹ ਨਹੀਂ ਦਿੱਤਾ ਜਾਂਦਾ, ਹਰ ਵਕਤ ਭਜਨ 'ਚ ਲੱਗੇ ਹੋਏ ਐ।
ਜਨਮ ਮਰਨ ਕਾ ਭਉ ਗਿਆ,
ਉਹਨਾਂ ਨੂੰ ਜਿਹਨਾਂ ਨੂੰ ਸਵਾਸ ਸਾਸ ਭੁੱਲਦਾ ਨਹੀਂ, ਜੰਮਣ ਦਾ ਵੀ ਡਰ ਚਲਿਆ ਗਿਆ, ਮਰਨ ਦਾ ਵੀ ਡਰ ਚੱਕਿਆ ਗਿਆ।
ਜੀਵਨ ਪਦਵੀ ਪਾਈ।
ਉਹ ਜੀਵਨ ਮੁਕਤਾਂ ਦੀ ਪਦਵੀ, ਜੀਵਨ ਜੋ ਚੇਤਨ ਸਰੂਪ ਹੈ, ਉਸ ਦੀ ਪਦਵੀ ਨੂੰ ਪਾ ਕੇ ਬ੍ਰਹਮ ਚੇਤਨ ਰੂਪੀ ਹੋ ਕੇ ਜੰਮਣ ਮਰਨ ਤੋਂ ਛੁੱਟ ਗਏ ਹਨ।
ਨਾਨਕ ਇਹੋ ਮਰਤਬਾ ਤਿਸ ਨੂੰ ਦੇ,
ਇਹ ਮਰਤਬਾ ਮੁਰਾਤਬਾ, ਇਹ ਦਰਜਾ ਅਹੁਦਾ ਉਸ ਨੂੰ ਮਹਾਰਾਜ ਸਾਹਿਬ ਬਖਸ਼ਦੇ ਹਨ।
ਜਿਸ ਨੂੰ ਕਿਰਪਾ ਕਰੇ ਰਜਾਇ।
ਜਿਹਨੂੰ ਕਿਰਪਾ ਗੁਰੂ ਸਾਹਿਬ ਜੀ ਕਰਦੇ ਹੈ, ਰਜਾ ਭਾਣਾ ਮਨਾਉਂਦੇ ਹੈ, ਜਿਹਨੂੰ ਰਜਾਈ ਜੋ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨੂੰ ਇਹ ਮਰਤਬਾ ਦਰਜਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਦਾ ਮਿਲਦਾ ਹੈ।
ਪੌੜੀ ਆਪੇ ਦਾਨਾ ਦੀਨਿਆ,
ਉੱਥੇ ਪੌੜੀ ਦੁਆਰਾ ਮਹਾਰਾਜ ਕਹਿੰਦੇ ਸਰਬ ਰੂਪਾਂ ਵਿੱਚ ਉਸ ਵਾਹਿਗੁਰੂ ਨੂੰ ਵੇਖਦਾ। ਉਹ ਦਾਨਾ ਦਿਲਾਂ ਦਾ ਗਿਆਤਾ ਜੋ ਗੁਪਤ ਸਾਡੇ ਅੰਦਰ ਫੁਰਨੇ ਹੈ, ਉਹਨਾਂ ਨੂੰ ਦਾਨਾ ਜਾਣਨ ਵਾਲਾ ਵੀ ਆਪ ਹੈ। ਇਹ ਜਿਹੜੇ ਗੁਪਤ ਲੁਕ ਲੁਕ ਕੇ ਅਸੀਂ ਕੰਮ ਕਰਦੇ ਹਾਂ, ਉਹਨਾਂ ਨੂੰ ਦੀਨਿਆਂ ਦੇਖਣ ਵਾਲਾ ਦ੍ਰਿਸ਼ਟਾ ਵੀ ਆਪ ਹੀ ਹੈ।
ਆਪੇ ਪ੍ਰਧਾਨਾ,
ਆਪ ਹੀ ਪੰਜਾਂ ਤੱਤਾਂ ਨੂੰ ਰਚ ਕੇ ਚੇਤਨ ਰੂਪ ਪ੍ਰਧਾਨ ਹੈ, ਸਾਰਿਆਂ ਤੱਤਾਂ ਤੋਂ ਕਿਰਿਆ ਕਰਾਉਣ ਵਾਲਾ ਮੁਖੀ ਹੈ ਸਾਰਿਆਂ 'ਚ। ਜਿੰਨੇ ਇੰਦਰੀਏ ਮਨ ਆਦਿ ਇੱਕ ਪਿੰਡ ਦੇ ਸਾਰਿਆਂ ਸਰੀਰਾਂ ਦੇ ਸਭਨਾਂ ਦੀ ਪ੍ਰਧਾਨ ਰੂਪ ਆਪ ਹੀ ਬ੍ਰਹਮ ਚੇਤਨ।
ਆਪੇ ਰੂਪ ਦਿਖਾਲਦਾ,
ਆਪ ਹੀ ਸਰਗੁਣ ਸਰੂਪ ਧਾਰ ਕੇ ਜਿਹੜੇ ਉਪਾਸ਼ਕ ਲੋਕ ਹੈ ਉਹਨਾਂ ਨੂੰ ਆਪਣਾ ਇਸ਼ਟ ਰੂਪ ਹੋ ਕੇ ਸਰੂਪ ਦਿਖਾ ਦਿੰਦਾ ਹੈ।
ਆਪੇ ਲਾਏ ਧਿਆਨਾ,
ਆਪ ਹੀ ਧਿਆਨ ਲਾਉਣ ਵਾਲਾ ਹੈ। ਜਿਵੇਂ ਮਾਨਸੀ ਪੂਜਾ ਕਰਿਆ ਕਰਦੇ ਆਪਣੇ ਰਾਮਾਨੰਦ ਜੀ, ਇਹ ਧਿਆਨ ਲਾਉਣ ਵਾਲਾ ਵੀ ਆਪ ਹੀ ਹੈ ਤੇ ਆਪ ਹੀ ਆਪ ਦੇ ਸੱਚ ਆਨੰਦ ਸਰੂਪ ਨੂੰ ਦਿਖਾਉਣ ਵਾਲਾ ਹੈ। ਆਪ ਹੀ ਧਿਆਤਾ ਧਿਆਨ ਤੇ ਤ੍ਰਿਕੁਟੀ ਨੂੰ ਮੇਟ ਕਰਕੇ ਤੇ ਰੂਪ ਕਰਕੇ ਧਿਆਨ ਲਾਉਣ ਵਾਲਾ ਵੀ ਆਪ ਹੈ। ਆਪ ਹੀ ਗਿਆਤਾ ਗਿਆਨ ਗੇ ਤ੍ਰਿਕੁਟੀ ਮੇਟ ਕੇ ਆਪਣੇ ਸਤ ਸਰੂਪ ਨੂੰ ਵਿਖਾ ਦਿੰਦਾ ਹੈ।
ਆਪੇ ਮੋਨੀ ਵਰਤਦਾ,
ਆਪ ਹੀ ਮੋਨੀ ਚੁੱਪ ਹੋ ਕੇ ਵਰਤ ਰਿਹਾ, ਨਿਰਗੁਣ ਸਰੂਪ ਹੋਣੇ ਤੇ ਕਿਸੇ ਨਾਲ ਕੋਈ ਬੋਲ ਚਾਲ ਨਹੀਂ ਕਰਦਾ ਹੈ।
ਆਪੇ ਕਥਾ ਗਿਆਨ,
ਆਪ ਹੀ ਸਰਗੁਣ ਸਰੂਪ ਧਾਰ ਕੇ ਗਿਆਨ ਨੂੰ ਕਥਨ ਕਰਨ ਵਾਲਾ ਹੋ ਰਿਹਾ ਹੈ। ਆਪ ਹੀ ਮੋਨੀ ਗਿਆਨ ਰੂਪੀ ਮੋਨੀ ਤਤਵੇਤਾ ਹੋ ਰਿਹਾ ਹੈ। ਗਿਆਨ ਰੂਪੀ ਮੌਨ ਧਾਰ ਕਰਕੇ ਕਿਸੇ ਨਾਲ ਕੋਈ ਤਲਕ ਹੀ ਨਹੀਂ ਰਿਹਾ, ਐਸਾ ਮੌਨ ਹੈ। ਜੈ ਮੈਂ ਮਮ ਨਾਹਿ ਮਮ ਸਭ ਕਲ ਪਹਿਲੀਨ, ਪਰਮਾਤਮਾ ਪੂਰਨ ਸਗਲ ਗਿਆਨ ਮੌਨ ਤਾਲੀਨ। ਜਿਹਦੇ ਚ ਨਾ ਮੈਂ ਦੇਹ ਹੈ ਤੇ ਨਾ ਮਮ ਮੇਰਾ ਪਦਾਰਥ ਹੈ। ਇਸ ਪ੍ਰਕਾਰ ਸਾਰੇ ਸੰਕਲਪ ਕਲਪ ਜੀ ਲੀਨ ਹੋ ਗਏ ਹੈ। ਪਰਮਾਤਮਾ ਸਾਰੇ ਪੂਰਨ ਜਾਣ ਕੇ ਜਿਨ੍ਹਾਂ ਨੂੰ ਮੌਨ ਧਾਰਿਆ, ਐਸਾ ਤਤਵੇਤਾ ਰੂਪ ਮੌਨੀ ਵੀ ਸਭ ਸੰਕਲਪਾਂ ਦਾ ਭਾਵ ਕਰਨ ਵਾਲਾ ਰੂਪ ਹੋ ਕੇ ਵੀ ਆਪ ਵਰਤਦਾ ਹੈ।
ਆਪੇ ਕਥਾ ਗਿਆਨ,
ਆਪ ਹੀ ਗਿਆਨ ਕਥਨ ਵਾਲਾ ਗੁਰੂ ਸਰੂਪ ਹੋ ਕੇ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਰੂਪ ਹੋ ਕੇ ਗਿਆਨ ਨੂੰ ਕਥਨ ਕਰਨ ਵਾਲਾ ਹੈ।
ਕੌੜਾ ਕਿਸੈ ਨਾ ਲੱਗਈ,
ਸਾਧ ਸੰਗਤ ਜੀ, ਉਹ ਆਨੰਦ ਸਰੂਪ ਬ੍ਰਹਮ ਕਿਸੇ ਨੂੰ ਵੀ ਕੌੜਾ ਦੁਖਦਾਇਕ ਨਹੀਂ ਲੱਗਦਾ ਪ੍ਰਤੀਤ ਹੁੰਦਾ।
ਸਭਨਾ ਹੀ ਭਾਨਾ,
ਸਾਰਿਆਂ ਦਾ ਆਤਮਾ ਰੂਪ ਹੈ ਨਾ, ਇਸ ਕਰਕੇ ਸਾਰਿਆਂ ਨੂੰ ਭਾਉਂਦਾ ਚੰਗਾ ਲੱਗਦਾ, ਭਾਨਾ ਪ੍ਰਤੀਤ ਕਰਾਉਣ ਵਾਲਾ ਪ੍ਰਕਾਸ਼ਤਾ ਹੈ।
ਉਸਤਤ ਵਰਨ ਨਾ ਸਕੀਐ,
ਉਸ ਵਾਹਿਗੁਰੂ ਦੀ ਉਸ ਜਿਹੜੀ ਮਹਿਮਾ ਹੈ ਉਹ ਕਥਨ ਨਹੀਂ ਕਰ ਸਕੀ ਦੀ ਹੈ।
ਸਦ ਸਦ ਕੁਰਬਾਨਾ।
ਸੈਂਕੜੇ ਵਾਰੀ ਸਦਾ ਸਦਾ ਕੁਰਬਾਨ ਬਲਿਹਾਰ ਜਾਈਏ, ਆਪਣਾ ਆਪ ਵਾਰਨਾ ਕਰੀਏ।